ਲਓ ਜੀ, ਇਹ ਕਹਾਣੀਆਂ ਵੈਸੇ ਤਾਂ ਆਪਣੇ ਆਮ ਘਰਾਂ 'ਚ ਵਾਪਰਦੀਆਂ ਹੁੰਦੀਆਂ। ਸਾਡੀਆਂ ਮਾਤਾ ਭੈਣਾਂ ਵਾਸਤੇ ਅੱਜ ਭੋਲਾ ਕੋਈ ਚੀਜ਼ ਲੈ ਕੇ ਆਇਆ, ਅੱਜ ਨਵੀਂ ਆਈਟਮ। ਤੇ ਭੋਲੇ, ਕੀ ਕੀਤਾ ਸੀ ਪਹਿਲਾਂ ਤਾਂ ਇਹ ਦੱਸ ਇੱਥੇ।
ਹਾਂ ਬਈ। ਇਹ ਦੁੱਧ ਗਰਮ ਕਰਿਆ ਸੀਗਾ।
ਹਾਂ।
ਮੇਰੇ ਬਾਈ ਨੇ।
ਹਾਂ।
ਜਾਂਤੇ ਨੇ।
ਇਹ ਮੈਂ ਮੈਂ ਦੁੱਧ ਗਰਮ ਕਰਦਾ ਸੀਗਾ ਤੇ ਕਿਲੋ ਦੁੱਧ ਸੀ, ਅਸੀਂ ਰੱਖ ਕੇ ਤੇ ਅਸੀਂ ਕੋਈ ਕੰਮ ਲੱਗ ਗਏ।
ਮੱਚ ਗਿਆ।
ਤੇ ਆਹ ਦੇਖੋ ਤੁਸੀਂ ਹਾਲਤ ਕੀ ਹੋ ਗਈ ਸੀਗੀ, ਪੂਰੀ ਲੁੱਕ ਵਾਂਗੂ ਹੋ ਗਿਆ ਸੀ, ਅੰਦਰੋਂ ਬਹੁਤ ਜ਼ਿਆਦਾ ਗਲ ਗਿਆ ਸੀਗਾ ਯਾਨੀ ਕਿ।
ਬਾਈ ਨੇ ਤਾਂ ਡਲਾ ਹੀ ਚੱਕ ਲਿਆ ਸੀਗਾ।
ਤੇ ਮੈਂ ਇਹਨੂੰ ਭੋਲੇ ਨੂੰ ਮੈਂ ਕਿਹਾ, ਭੋਲੇ ਵੀ ਆ ਤਾਂ ਯਾਰ ਸਾਫ਼ ਕਰਨਾ ਆਪਾਂ, ਨਹੀਂ ਆਪਣੇ ਗਾਲਾਂ ਪੈਣਗੀਆਂ ਘਰੋਂ। ਤੇ ਮੈਂ ਚੱਕ ਕੇ ਤੇ ਬਾਹਰ ਲੈ ਗਿਆ। ਮੈਂ ਕਿਹਾ ਚੱਲ ਇਹਦੇ ਨੂੰ ਰੇਤੇ ਨਾਲ ਜਾਂ ਡਲੇ ਨਾਲ ਜਾਂ ਬਜਰੀ ਨਾਲ, ਕਿਸੇ ਚੀਜ਼ ਨਾਲ ਆਪਾਂ ਇਹਨੂੰ ਸਾਫ਼ ਕਰ ਦਿੰਨੇ, ਕਿਉਂਕਿ ਆਪਣੇ ਆਮ ਤੌਰ ਦੇ ਉੱਤੇ ਘਰ ਘਰ ਦੀ ਕਹਾਣੀ ਹੈ ਇਹ। ਤੇ ਭੋਲਾ ਕਹਿੰਦਾ ਨਹੀਂ ਯਾਰ, ਲੋੜ ਹੀ ਨਹੀਂ। ਭੋਲੇ ਨੇ ਗਾਰੰਟੀ ਲਈ ਹੈ, ਹਨਾ ਭੋਲੇ?
ਜਮਾਂ, ਮੈਂ ਕਿਹਾ ਵੇਖੀ ਜਾਈਂ, ਜਦੋਂ ਆਹ ਆਪਾਂ ਲਾਵਾਂਗੇ ਨਾ ਇਸ ਤੋਂ।
ਹਾਂ।
ਆਹ ਦੇਖ ਬਾਈ।
ਹਾਂ।
ਆਹ ਦੇਖ, ਲੋੜ ਹੀ ਨਹੀਂ ਹੈ, ਆਰਾਮ ਨਾਲ ਲਹਿ ਜਾਂਦਾ।
ਆਹ ਦੇਖ, ਭੋਲਾ ਕਹਿੰਦਾ ਵੀ ਕੁਛ ਨਹੀਂ, ਜਮਾਂ ਨਵੇਂ ਵਰਗਾ ਬਣਾ ਦੂੰ ਮੈਂ ਤੈਨੂੰ। ਬਸ ਇਹਦੇ ਚ ਇੱਕ ਦੋ ਚੀਜ਼ਾਂ ਹੀ ਪਾਈਆਂ।
ਚੀਜ਼ਾਂ ਪਾਈਆਂ ਬਸ ਪਾਣੀ 'ਚ।
ਤੇ ਪਾਣੀ 'ਚ ਕੋਈ ਚੀਜ਼ਾਂ ਪਾ ਕੇ ਤੇ ਉਹਨੂੰ ਬਸ ਉਬਾਲਾ ਦਵਾਇਆ ਹੈਗਾ। ਤੇ ਆਹ ਤੁਸੀਂ ਬਾਹਰੋਂ ਹਾਲਤ ਦੇਖ ਹੀ ਸਕਦੇ ਹੋ ਆਹ, ਤੇ ਅੰਦਰੋਂ ਤੁਹਾਨੂੰ ਪਹਿਲਾਂ ਦਿਖਾਉਂਦੇ, ਲੇਕਿਨ ਸਾਨੂੰ ਵੀਡੀਓ ਬਣਾਉਣੀ ਥੋੜ੍ਹੀ ਜਿਹੀ ਕੇਰਾਂ ਅਸੀਂ ਸੋਚਿਆ ਵੀ ਨਹੀਂ ਬਣਾਉਂਦੇ। ਫਿਰ ਅਸੀਂ ਸੋਚਿਆ ਯਾਰ ਵੈਸੇ ਗੱਲ ਤਾਂ ਜਾਇਜ਼ ਹੈ ਭੋਲੇ ਦੀ। ਕਹਿੰਦਾ ਯਾਰ ਆਮ ਤੌਰ ਤੇ ਆਪਣੇ ਘਰੇ ਆਪਣੀਆਂ ਮਾਤਾ ਭੈਣਾਂ ਸਾਰੀਆਂ ਐਂ ਹੀ ਕਰਦੀਆਂ ਵੀ। ਵੈਸੇ ਆਪਣੇ ਇੰਡੀਆ 'ਚ ਪਹਿਲਾ ਦੇਸ਼ ਹੈ ਜਿੱਥੇ ਦੁੱਧ ਜਿੰਨਾ ਚਿਰ ਉਬਲ ਕੇ ਡੁੱਲਦਾ ਨਹੀਂ, ਓਨਾ ਚਿਰ ਉਹਨੂੰ ਉਬਲਿਆ ਨਹੀਂ ਮੰਨਿਆ ਜਾਂਦਾ। ਉਬਾਲਾ ਆਉਣ ਨੂੰ ਆਪਾਂ ਨਹੀਂ ਮੰਨਦੇ ਹੁੰਦੇ।
ਆਹ ਤਾਂ ਲਹਿੰਦਾ ਹੀ ਨਹੀਂ ਸੀਗਾ।
ਆਹ ਦੇਖ, ਆਹ ਪਹਿਲਾਂ ਲਹਿੰਦਾ ਨਹੀਂ ਸੀਗਾ। ਤੇ ਆਹ ਦੇਖੋ, ਆਹ ਹੁਣ ਭੋਲਾ ਲਾਹੀ ਜਾਂਦਾ ਹੈਗਾ।
ਲਾਹੀ ਜਾਂਦਾ, ਆਹ ਦੇਖ।
ਆਹ ਦੇਖੋ, ਆਹ ਦੇਖੋ, ਉੱਪਰੋਂ ਉੱਪਰੋਂ ਤਾਂ ਦੇਖੋ ਆਰਾਮ ਨਾਲ ਆਹ ਹੋ ਗਿਆ। ਤੇ ਬਾਹਰੋਂ ਤੁਸੀਂ ਦੇਖੋ, ਬਾਹਰੋਂ ਆਹ ਚੀਜ਼ ਬਣ ਗਈ ਤੇ ਬਿਲਕੁਲ ਥੱਲਿਓਂ ਵੀ ਪੂਰਾ ਇਹ ਜਮਾਂ ਮਤਲਬ ਕਾਲਾ ਹੋ ਗਿਆ ਸੀ, ਐਂ ਲੱਗਦਾ ਸੀ ਜਿਵੇਂ ਲੁੱਕ ਸੀਗੀ। ਤੇ ਹੁਣ ਤੁਹਾਨੂੰ ਫਾਈਨਲ ਰਿਜ਼ਲਟ ਦਿਖਾਵਾਂਗੇ ਭੋਲੇ ਦੀ। ਜੇ ਨਾ ਹੋਇਆ ਤਾਂ ਭਾਈ ਗਾਲਾਂ ਤਿਆਰ ਆ ਭੋਲੇ।
ਨਹੀਂ, ਨਹੀਂ ਬਾਈ।
ਠੀਕ ਹੈ। ਤੇ ਹੁਣ ਭੋਲਾ ਬੰਦ ਕਰ ਦੇ ਇਹਨੂੰ, ਹਨਾ?
ਹੁਣ ਆਪਾਂ ਇਹਨੂੰ ਲਾਹ ਦਈਏ।
ਲਓ ਜੀ, ਹੁਣ ਬੰਦ ਕਰਕੇ ਭੋਲਾ ਕਹਿੰਦਾ ਵੀ ਹੁਣ ਵੀਡੀਓ 'ਚ ਇਹਨੂੰ ਸਾਫ਼ ਕਰਕੇ ਫੇਰ ਦਿਖਾਵਾਂਗੇ ਤੇ ਲਾਸਟ 'ਚ ਦੱਸਾਂਗੇ ਅਸੀਂ ਕੀ ਪਾਇਆ ਇਹਦੇ ਵਿੱਚ।
ਯੰਤਰ ਕੀ ਪਾਇਆ ਇਹ 'ਚ।
ਕੀ ਪਾਇਆ, ਆਪਾਂ ਭੋਲੇ ਨੂੰ ਪੁੱਛਿਆ, ਭੋਲਾ ਕਹਿੰਦਾ ਵੀ ਪਹਿਲਾਂ ਨਹੀਂ ਮੈਂ ਦੱਸਦਾ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ
ਆਹ ਦੇਖ, ਥੱਲੋਂ ਆਹ ਚੀਜ਼ਾਂ ਸਾਰੀਆਂ ਪੱਟ ਪੱਟ ਕੇ ਆਪੇ ਤਾਂਹ ਆਈ ਜਾਂਦਾ।
ਆਹ ਤਾਂ ਆਪੇ ਉਬਾਲਾ ਦੇ ਕੇ ਤਾਂਹ ਆ ਗਿਆ, ਐਂ ਲੱਗਦਾ ਜਿਵੇਂ ਚਾਹ ਉਬਾਲੀ ਜਾਂਦੇ ਹੁੰਦੇ ਆਪਾਂ। ਤੇ ਭੋਲਾ ਕਹਿੰਦਾ ਵੀ ਮੈਂ ਲਾਸਟ 'ਚ ਦੱਸੂਗਾ, ਤੇ ਟ੍ਰਿਕ ਤਾਂ ਦੱਸੀ ਹੈ ਵੀ ਬਹੁਤ ਸਾਰੀਆਂ ਮਾਤਾ ਭੈਣਾਂ ਸਾਡੀਆਂ ਜਿਹੜੀਆਂ ਬੱਚੀਆਂ ਜਿਹੜੀਆਂ ਨਵੀਆਂ ਨਵੀਆਂ ਚਾਹ ਪਾਣੀ ਬਣਾਉਣ ਲੱਗਦੀਆਂ, ਜਾਂ ਅੱਜ ਕੱਲ੍ਹ ਸਭ ਤੋਂ ਵੱਡਾ ਜਿਹੜਾ ਸਿਸਟਮ ਹੈ ਵੀ ਆਪਾਂ ਚਾਹ ਧਰ ਦਿੰਦੇ ਜਾਂ ਦੁੱਧ ਗਰਮ ਧਰ ਦਿੰਦੇ, ਉਧਰੋਂ ਫੋਨ ਆ ਜਾਂਦਾ, ਜਿਹੜੀ ਸਾਡੇ ਨਾਲ ਹੋਈ।
ਜਿਹੜੀ ਸਾਡੇ ਨਾਲ ਹੋਈ ਹੈ ਵੀ ਸਾਡੇ ਕੋਲੇ ਆ ਗਿਆ ਫੋਨ, ਗੱਲ ਇਹ ਸੀਗੀ ਅਸਲ ਤੇ ਅਸੀਂ ਦੁੱਧ ਧਰ ਕੇ ਤੇ ਅਸੀਂ ਭੁੱਲ ਗਏ, ਫੋਨ ਚ ਉਲਝ ਗਏ। ਮੁੜ ਕੇ ਉਹ ਪ੍ਰੋਜੈਕਟ ਸੀ ਕੋਈ, ਉਹ ਸੇਵ ਕਰਕੇ ਕਿਸੇ ਨੂੰ ਸੈਂਡ ਕਰਨਾ ਸੀ, ਉਸ ਚੱਕਰ ਦੇ ਵਿੱਚ ਅਸੀਂ ਉਲਝ ਗਏ। ਤੇ ਵੈਸੇ ਅੱਜ ਤੜਕੇ ਦੀ ਹੋਈ ਆਪਣੇ ਨਾਲ ਭੈੜੀ ਹੈ।
ਮੈਂ ਕਿਹਾ ਜਮਾਂ
2.5 ਕਿਲੋ ਦੁੱਧ ਤਾਂ ਆਹ ਲਿਆ ਪਿਆ ਸੀਗਾ ਤੜਕੇ, 2.5 ਕਿਲੋ ਦੁੱਧ ਲਿਆ ਪਹਿਲਾਂ। ਤੇ ਆਹ ਦੇਖੋ ਤੁਸੀਂ, ਆਹ ਦੁੱਧ ਦਾ ਤਾਂ ਵੈਸੇ ਚਲੋ ਪਨੀਰ ਬਣ ਜੂਗਾ, ਇਹਦਾ ਤਾਂ ਆਪਾਂ ਪਨੀਰ ਬਣਾ ਲਾਂਗੇ ਤੇ ਇਹਦਾ ਚਲੋ ਫਿਰ ਵੀ ਕਿਸੇ ਨਾ ਕਿਸੇ ਲੇਖੇ ਲੱਗ ਜੂਗਾ।
ਹਾਂ ਖਾ ਲਾਂਗੇ।
ਆਹ ਤੜਕੇ ਇਹ ਹੋ ਗਿਆ ਤੇ ਉਸ ਤੋਂ ਬਾਅਦ ਜਸਟ 2 ਘੰਟਿਆਂ ਬਾਅਦ ਮਾਰਕੀਟ ਗਏ, ਦੁੱਧ ਲੈ ਕੇ ਆਏ ਤੇ ਅੱਜ ਆਹ ਹਾਲਤ ਹੋ ਗਈ।
ਮੈਂ ਕਿਹਾ ਸਿਰੇ ਲੱਗ ਗਿਆ, ਮੈਂ ਕਿਹਾ ਸਿਰੇ ਲੱਗ ਗਿਆ ਕੰਮ।
ਕਿਉਂ ਬੋਲਿਆ? ਹੁਣ ਬੰਦ ਕਰੇਗਾ ਹੈਂ?
ਆਹ ਵੀਡੀਓ ਬਣ ਗਈ, ਵੀਡੀਓ ਬਣ ਗਈ ਇਹ ਚੀਜ਼।
ਹਾਂ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ, ਇੰਨੀ ਸ਼ੇਅਰ ਕਰ ਦਿਓ ਵੀ ਘਰ ਘਰ ਤੱਕ ਭੋਲੇ ਦਾ ਨੁਸਖਾ।
ਵਾਹ, ਨੁਸਖਾ ਨੁਸਖਾ
ਨੁਸਖਾ ਇਹ ਕੀ ਨਾਂ ਰੱਖਾਂਗੇ?
ਭੋਲੇ ਦਾ ਨੁਸਖਾ
ਹਾਂ, ਭੋਲੇ ਦਾ ਨੁਸਖਾ ਸਾਡੇ ਪਰਿਵਾਰਾਂ ਵਾਸਤੇ, ਸਾਡੀਆਂ ਮਾਤਾ ਭੈਣਾਂ ਬੱਚੀਆਂ ਉਹਨਾਂ ਵਾਸਤੇ ਭੋਲੇ ਦਾ ਨੁਸਖਾ ਹੈ।
ਨੁਸਖਾ
ਵੀ ਹੋਸਟਲ 'ਚ ਰਹਿੰਦੇ ਆ, ਪੀਜੀਆਂ 'ਚ ਰਹਿੰਦੇ ਆ ਆਮ ਤੌਰ ਦੇ ਉੱਤੇ ਆਪਾਂ।
ਆ ਦਿਖਾਈ ਬਾਈ ਇੱਧਰ,
ਆਹ ਦੇਖੋ, ਆਹ ਹਾਲਤ ਹੋ ਗਈ ਸਿਲੰਡਰ ਦੀ ਵਿਚਾਰੇ ਦੀ।
ਇਹਨੂੰ ਵੀ ਕਰਕੇ ਜਾਵਾਂਗੇ।
ਵੈਸੇ ਆਹ ਵੀਡੀਓ ਜਦੋਂ ਸਾਡੇ ਘਰ ਦੇ ਦੇਖਣਗੇ ਨਾ ਤੇ ਗਾਲਾਂ ਤਾਂ ਸਾਨੂੰ
ਉਦੋਂ ਅਸੀਂ ਟੱਪ ਜਾਂਗੇ,
ਉਦੋਂ ਨੂੰ ਅਸੀਂ ਟੱਪ ਜਾਂਗੇ। ਤੇ ਆਹ ਦੇਖੋ ਹਾਲਤ। ਤੇ ਹੁਣ ਆਪਾਂ ਇਹਨੂੰ ਬਾਹਰ ਲੈ ਜਾਈਏ, ਇੱਥੇ ਲੱਤਾਂ ਤੇ ਪਾ ਲੇਗਾ।
ਬਾਹਰ ਲੈ ਕੇ ਜਾਂਦੇ ਹਾਂ ਬਸ। ਹੂੰ
ਠੀਕ ਹੈ, ਉਬਲਦਾ ਉਬਲਦਾ ਪਾਣੀ ਹੈ। ਹਾਂ, ਵੈਸੇ ਇੱਕ ਚੀਜ਼ ਭੋਲੇ ਦੀ ਜਾਇਜ਼ ਹੈ ਵੀ ਆਹ ਦੇਖੋ, ਇਹੋ ਜਿਹਾ ਸੀਗਾ ਪਹਿਲਾਂ ਤੇ ਇਹੋ ਜਿਹਾ ਹੀ ਹੁਣ ਬਣ ਗਿਆ ਇਹ। ਠੀਕ ਹੈ, ਤੇ ਹੁਣ ਆਪਾਂ ਪਰ ਅੰਦਰੋਂ ਦੇਖਾਂਗੇ, ਚੈੱਕ ਕਰਾਂਗੇ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਭੋਲੇ ਦਾ ਨੁਸਖਾ ਵੀ ਭੋਲੇ ਨੇ ਇਹ 'ਚ ਕੀ ਪਾਇਆ ਤੇ ਕਿਵੇਂ ਇਹ ਸਾਰਾ ਕਲੀਅਰ ਕੀਤਾ ਹੈਗਾ।
ਹੂੰ
ਠੀਕ ਹੈ ਭੋਲੇ, ਚਲਿਏ ਬਾਹਰ ਆਪਾਂ।
ਮੈਂ ਕਿਹਾ ਜਾਓ ਆ ਦੇ
ਹਾਂ
ਇਹ ਖੜਕਾ ਹੁੰਦਾ
ਹਾਂ, ਇਹ ਚੀਜ਼ ਹੈ, ਖੜਕਾ ਹੋਣ ਲੱਗਾ।
ਹੋ ਗਿਆ ਖੜਕਾ।
ਪਹਿਲਾਂ ਜੰਮ ਗਿਆ ਸੀ, ਇੰਨੀ ਇੰਨੀ ਪਰਤ ਜੰਮ ਗਈ ਸੀਗੀ ਪਹਿਲਾਂ ਥੱਲੇ। ਤੇ ਆ ਜਾ ਭੋਲੇ, ਲਿਆ ਬਾਹਰ।
ਹੋਏ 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 ਹੋਏ, ਗਰਮੀ ਬਹੁਤ ਹੈ। ਲੈ ਬਾਹਰ ਤਾਂ ਮੀਂਹ ਆਈ ਜਾਂਦਾ ਬਾਈ।
ਹਾਂ ਓਏ ਲੈ, ਕਿਆ ਬਾਤ ਹੈ, ਅੱਜ ਤਾਂ ਦੂਰਾ ਕੰਮ ਹੋਇਆ ਖੜਾ, ਧੁੱਪ 'ਚ ਮੀਂਹ ਆਈ ਜਾਂਦਾ ਹੈਗਾ। ਦੇਖੋ ਤੁਸੀਂ, ਆਓ ਬਹਿ ਭੋਲਾ ਮੀਂਹ 'ਚ ਬੈਠਾ ਧੁੱਪੇ। ਭੋਲਾ ਮੀਂਹ 'ਚ ਧੁੱਪੇ ਬੈਠਾ, ਕਿਆ ਬਾਤ ਹੈ, ਮੀਂਹ ਆਈ ਜਾਂਦਾ ਹੈਗਾ ਤੇ ਇਧਰ ਭੋਲਾ ਬੈਠਾ ਹੈਗਾ। ਤੇ ਅੱਜ ਦੇਖਦੇ ਆਂ, ਠੀਕ ਹੈ। ਤੇ ਚਲੋ ਮੈਂ ਉਹਨੇ ਮੀਂਹ ਆਈ ਜਾਂਦਾ ਹੈਗਾ ਧੁੱਪ 'ਚ ਬਿਲਕੁਲ। ਤੇ ਬਠਿੰਡੇ ਹੈਗੇ ਆ ਤੇ ਬਠਿੰਡੇ ਦਾ ਮੌਸਮ ਹੀ ਇਹੋ ਜਿਹਾ ਹੋ ਗਿਆ ਹੁਣ। ਤੇ ਲੈ ਭੋਲੇ ਤੂੰ ਹਾਂ ਕਰ ਤੇ ਮੈਂ ਸਮਾਨ ਜਾਂ ਅੰਦਰ ਰੱਖਦਾ, ਠੀਕ ਹੈ, ਆਉਣਾ ਮੈਂ। ਲਓ ਜੀ, ਇੱਕ ਵਾਰੀ ਫਿਰ ਭੋਲਾ ਇੱਥੋਂ ਚੱਕ ਕੇ ਦੁੱਧ ਵਾਲਾ ਡੋਂਗਾ ਲੈ ਗਿਆ ਸੀਗਾ, ਜਿਹੜਾ ਲਗਭਗ ਕਾਲਾ ਹੋ ਚੁੱਕਿਆ ਸੀ। ਤੇ ਆਪਾਂ ਦੇਖਦੇ ਹਾਂ ਭੋਲੇ ਦੀ ਟ੍ਰਿਕ ਨੇ ਕੰਮ ਕੀਤਾ ਕਿ ਨਹੀਂ। ਲੈ ਭੋਲਾ, ਮੈਨੂੰ ਲੱਗਦਾ ਹੁਣ ਸ਼ਰਮ ਮਰਦਾ ਝਾਕਦਾ ਨਹੀਂ ਇੱਧਰ ਝਾਕ।
ਹਾਂ ਬਾਈ,
ਮੈਨੂੰ ਲੱਗਦਾ ਹੁਣ ਝਾਕ ਬਈ, ਸ਼ਰਤ ਲੱਗੀ ਵੀ ਸੀ ਸਾਡੀ 5-500 ਰੁਪਏ ਦੀ ਅੱਜ, ਤੇ ਜੇ ਭੋਲੇ ਨੇ ਵਧੀਆ ਬਣਾਤਾ ਆਪਦੀ ਟ੍ਰਿਕ ਦੇ ਨਾਲ। ਉਧਰੋਂ ਤੱਕ ਵਿੱਚੋਂ ਆ, ਬਾਹਰੋਂ ਤਾਂ ਠੀਕ ਹੈ, ਇਹ ਤਾਂ ਠੀਕ ਸੀਗਾ,
ਆ ਵੇ ਸਹੀ ਹੈ ਬਾਈ।
ਇਧਰੋਂ ਤਾਂ ਠੀਕ ਹੈ, ਉਧਰੋਂ ਦਿਖਾ। ਉਹ ਤੇਰੀ ਕੀ ਬਾਤ ਹੈ, ਲੈ ਭੋਲਿਆ ਕੀ ਬਾਤ ਹੈ, ਤੇਰੀ ਟ੍ਰਿਕ ਤਾਂ ਕੰਮ ਕਰ ਗਈ ਓਏ।
ਦੇਖਿਆ ਜਮਾਂ ਹੀ
ਹੈਂ ਲਓ ਜੀ, ਵੈਸੇ ਬਹੁਤ ਖੁਸ਼ੀ ਹੋਈ ਮੈਨੂੰ ਇਸ ਚੀਜ਼ ਦੀ। ਸਾਨੂੰ ਪੂਰਾ ਡਰ ਸੀ ਵੀ ਅੱਜ ਘਰੋਂ ਗਾਲਾਂ ਪੈਣਗੀਆਂ, ਤੇ ਪੂਰਾ ਮੱਚ ਗਿਆ ਸੀ ਇਹ। ਇਹਦੇ ਤੇ ਸੁੱਖ ਨਾਲ ਮੈਂ ਕਹਿੰਦਾ ਵੀ ਹਾਂ, ਆਸੇ-ਪਾਸੇ ਜੰਮ ਗਿਆ ਸੀ, ਬਹੁਤ ਬੁਰਾ ਹਾਲ ਸੀ।
ਜੰਮ ਗਿਆ ਸੀ ਉੱਤੇ।
ਤੇ ਅਸੀਂ ਪਹਿਲਾਂ ਵੀਡੀਓ ਬਣਾਉਣ ਦੇ ਚੱਕਰ 'ਚ ਹੈ ਨਹੀਂ ਸੀ, ਨਹੀਂ ਤੁਹਾਨੂੰ ਉਹ ਵੀ ਦਿਖਾਉਂਦੇ ਵੀਡੀਓ ਵੀ ਕਿਵੇਂ ਬਣਾਈ ਹੈ। ਪਰ ਆਪਾਂ ਭੋਲੇ ਨੂੰ ਜ਼ਰੂਰ ਪੁੱਛਾਂਗੇ ਵੀ ਇਹਦੇ 'ਚ ਪਾਇਆ ਕੀ ਸੀ ਤੇ ਕਿਵੇਂ ਪਾਇਆ ਸੀ। ਤੁਹਾਨੂੰ ਆਖਿਆ ਸੀ ਵੀ ਭਰ ਕੇ ਭੋਲੇ ਨੇ ਇੱਥੇ ਰੱਖਤਾ ਸੀਗਾ। ਤੇ ਆਹ ਦੇਖ ਸਕਦੇ ਹੋ ਤੁਸੀਂ ਦੁੱਧ ਇੱਥੇ ਵੀ ਆਹ ਦੇਖ ਲਓ, ਆਹ ਜੰਮਿਆ ਪਿਆ ਹਜੇ, ਠੀਕ ਹੈ।
ਇਹ ਵੀ ਸਾਫ਼ ਕਰਕੇ ਦਿਖਾਵਾ ਯਾਰ।
ਇਹ ਵੀ ਭੋਲਾ ਕਹਿੰਦਾ ਵੀ ਹੁਣ ਜ਼ਿੰਮੇਵਾਰੀ ਚੱਕ ਲਈ ਹੈ ਸਾਰੀ ਘਰ-ਬਾਰ ਦੀ, ਠੀਕ ਹੈ। ਤੇ ਭੋਲੇ ਹੁਣ ਦੱਸੇਗਾ ਵੀ ਕੀ ਬਹੁਤ ਘਰਾਂ ਦੇ ਵਿੱਚ ਕਲੇਸ਼ ਪੈਣਾ ਤੋਂ ਬਚ ਜੂਗਾ, ਬਹੁਤ ਘਰਾਂ ਦੇ ਵਿੱਚ ਭਾਂਡੇ ਪਏ ਆ ਵਾਧੂ ਦੇ ਜਿਹੜੇ, ਤੇ ਜਿਹੜੇ ਮੱਚੇ ਹੋਏ ਭਾਂਡੇ ਹੁੰਦੇ ਉਹ ਸੈੱਟ ਹੋ ਜਾਣਗੇ।
ਹਾਂ ਬਈ, ਹਾਂ ਜ਼ਰੂਰ। ਇਹਦੇ ਵਿੱਚ ਪਤਾ ਕਿਵੇਂ ਹੈ,
ਕੀ ਕੀਤਾ ਸੀ ਐਂ ਦੱਸਣ ਤੂੰ?
ਇਹ ਜਦੋਂ ਮੱਚ ਗਿਆ ਸੀਗਾ, ਜਿੱਥੋਂ ਤੱਕ ਮੱਚਿਆ ਹੁੰਦਾ ਪਾਣੀ ਦਾ ਭਰ ਲਓ, ਠੀਕ ਹੈ।
ਹਾਂ ਹਾਂ, ਅੱਛਾ
ਪਾਣੀ ਦਾ ਭਰ ਕੇ 2 ਚਮਚੇ ਤਾਂ ਨੂਣ ਦੇ,
ਅੱਛਾ, 2 ਚਮਚੇ ਨੂਣ ਦੇ, ਯਾਨੀ ਕਿ ਆਪਾਂ ਇਹ ਇੱਥੋਂ ਤੱਕ ਉੱਪਰ ਤੱਕ ਭਰ ਲਿਆ ਸੀ ਇਹਨੂੰ, ਠੀਕ ਹੈ।
ਇੱਥੋਂ ਤੱਕ ਭਰ ਲਿਆ ਸੀਗਾ। 2 ਚਮਚੇ ਨੂਣ ਦੇ ਪਾ ਦਿਓ ਤੇ 2 ਚਮਚੇ ਪਾ ਦਿਓ ਇਹਦੇ ਮਿੱਠਾ ਸੋਡਾ ਨਹੀਂ ਹੁੰਦਾ ਉਹ, ਕਾਸਟਿਕ ਸੋਡਾ, ਹਾਂ ਮਿੱਠਾ ਸੋਡਾ ਹੀ ਕਹਿੰਦੇ ਆਪਾਂ, ਕਾਸਟਿਕ ਸੋਡਾ, ਮਿੱਠਾ ਸੋਡਾ,
ਹੈਂ ਹਾਂ, ਮਿੱਠਾ ਸੋਡਾ ਜਾਂ ਕਾਸਟਿਕ ਸੋਡਾ। ਹਾਂ ਹਾਂ, ਹੈਂ ਅੱਛਾ,
2 ਚਮਚੇ ਉਹਦੇ ਪਾ ਦਿਓ।
ਹਾਂ, ਅੱਛਾ
ਪਾ ਕੇ ਤੈਨੂੰ ਢਾਕ ਦਿਓ, ਉਬਲੀ ਜਾਣ ਦਿਓ, ਸਾਰਾ ਥੱਲੋਂ ਪੱਟ ਪੱਟ ਕੇ ਤਾਂ ਆਈ ਜਾਊਗਾ,
ਅੱਛਾ। ਸੋ ਜੀ ਇਹ ਮੈਨੂੰ ਨਹੀਂ ਪਤਾ ਸੀਗਾ।
ਹੋਰ ਕੁਝ ਨਹੀਂ। ਬਸ ਆਹ ਕਰਕੇ ਰੱਖ ਦਿਓ ਤੇ ਆਹ ਦੇਖ ਲਓ
ਹਾਂ, ਮੈਂ ਅੱਜ ਜਮਾਂ ਨਵੇਂ ਵਰਗਾ ਬਣਾਤਾ। ਉਹੀ ਚੀਜ਼ ਹੈ, ਜੇ ਕਿਸੇ ਨੂੰ ਐਂ ਲੱਗੇ ਵੀ ਆ ਰਿਹਾ ਤੇ ਭਰਿਆ ਪਿਆ ਸੀਗਾ, ਤੇ ਇਹ ਭੋਲੇ ਨੇ ਰੱਖ ਕੇ ਇੱਥੋਂ ਤੱਕ ਪਾਣੀ ਦਾ ਭਰ ਕੇ ਵਿੱਚ 2 ਚਮਚੇ ਨੂਣ ਦੇ ਠੋਕੇ ਤੇ 1 ਚਮਚਾ ਠੋਕਿਆ ਸੀਗਾ ਵਿੱਚ ਕਾਸਟਿਕ ਸੋਡੇ ਦਾ, ਤੇ
ਕਾਸਟਿਕ ਸੋਡੇ ਦਾ। ਹਾਂ ਉਹ ਤਾਂ ਅੱਡੋ ਅੱਡ ਹੁੰਦਾ ਵੀ ਜੇ ਪੂਰਾ ਭਰਿਆ ਹੋਵੇ ਤਾਂ ਇੱਕ ਹੋਰ ਪਾ ਲਓ।
ਹਾਂ, ਤੇ ਬਹੁਤ ਵਧੀਆ ਬਣ ਗਿਆ। ਤੇ ਆਹ ਦੇਖੋ ਤੁਸੀਂ, ਹੁਣ ਅਸੀਂ ਆਹ ਵੀ ਕਰਕੇ ਕਰਾਂਗੇ। ਤੇ ਬਸ ਇਸੇ ਕਰਕੇ ਵੀਡੀਓ ਬਣਾਈ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਵੀ ਬਹੁਤ ਸਾਰੇ ਘਰਾਂ ਦੇ ਵਿੱਚ ਆਪਣੇ ਆਮ ਹੀ ਪ੍ਰੋਬਲਮ ਹੈਗੀਆਂ ਇਹ ਭਾਂਡੇ ਮੱਚਣ ਦੀ। ਸਾਡੇ ਨਾਲ ਅੱਜ ਹੱਡ ਬੀਤੀ ਹੈ ਸਾਡੀ, ਬਠਿੰਡੇ ਆਏ ਸੀਗੇ ਅਸੀਂ ਤੇ ਸਾਡੀ ਹੱਡ ਬੀਤੀ ਸੀਗੀ ਇਹ ਵੀ ਭਾਂਡਾ ਸਾਥੋਂ ਮੱਚ ਗਿਆ ਤੇ ਅਸੀਂ ਗਾਲਾਂ ਤੋਂ ਆਵਸ਼ਕਤਾ ਆਵਿਸ਼ਕਾਰ ਕੀ ਜਣਨੀ ਹੈ, ਤੇ ਗਾਲਾਂ ਪੈਣ ਦੇ ਡਰ ਤੋਂ ਅਸੀਂ ਆਖਿਆ ਲੈ ਵੀ ਇਸ ਤੋਂ ਪਹਿਲਾਂ ਗਾਲਾਂ ਪੈਣ ਸਾਡੇ ਵੀ ਯਾਰ ਤੁਸੀਂ ਆਹ ਕੀ ਜੜ ਵੜਤੀ, ਤੇ ਅਸੀਂ ਵਧੀਆ ਬਣਾ ਕੇ ਰੱਖਤਾ।
ਸਹੀ ਗੱਲ ਹੈ। ਇਹ ਤਾਂ ਆਪਾਂ ਵੀਡੀਓ ਦੱਸ ਦਿੰਦੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ।
ਹਾਂ, ਇਹ ਵੀਡੀਓ ਜਦੋਂ ਅਸੀਂ ਪਾਵਾਂਗੇ ਉਦੋਂ ਜਦੋਂ ਥੋੜਾ ਮਾਮਲਾ ਠੰਡਾ ਹੋ ਗਿਆ ਇੱਕ ਅੱਧੇ ਦਿਨ 'ਚ। ਤੇ ਭੋਲੇ ਠੀਕ ਹੈ, ਕੁਛ ਕਹਿਣਾ ਕਿ ਬਸ ਓਕੇ ਹੈ?
ਹਾਂਜੀ ਬਸ ਸਿਰਾ ਕੰਮ ਬਾ ਓਕੇ ਆ ਕੰਮ, ਲਾਈਕ ਕਮੈਂਟ ਕਰਕੇ ਸ਼ੇਅਰ ਕਰ ਦਿਓ ਫੇਸਬੁੱਕ ਨੂੰ, ਫੇਸਬੁੱਕ ਤੇ ਵੀਡੀਓ ਜਾਊਗੀ।
ਤੇ ਬਸ ਇਹ ਭੋਲੇ ਦਾ ਨੁਸਖਾ।
ਨੁਸਖੇ ਅੱਡ ਆਉਣਗੇ, ਪਰ ਵੇਖੀ ਤਾਂ ਨੁਸਖੇ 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 ਨੁਸਖੇ
ਤੇ ਹੁਣ ਭੋਲਾ ਕਹਿੰਦਾ ਵੀ ਜੇ ਆਪਣਾ ਨੁਸਖਾ ਇਹ ਵਾਹਵਾ ਸ਼ੇਅਰ ਕਰਤਾ ਤਾਂ ਤੇ ਫਿਰ ਆਪਾਂ ਕਹਿੰਦੇ ਕੁਝ ਹੋਰ ਦੱਸਾਂਗੇ ਜਿੰਨਾ ਚ ਘਰਾਂ 'ਚ ਆਮ ਤੌਰ ਦੇ ਉੱਤੇ ਦਿੱਕਤ ਰਹਿੰਦੀ ਹੈ ਆਪਾਂ ਨੂੰ ਨਿੱਕੀਆਂ ਮੋਟੀਆਂ, ਕਿਉਂਕਿ ਅਸੀਂ ਰਸੋਈ ਵੀ ਬਹੁਤ ਚੰਗੀ ਤਰ੍ਹਾਂ ਸਾਂਭ ਲੈਂਦੇ ਆ
ਵਾਵਾ ਚੱਲ ਗਿਆ ਨਾ। ਆਹ ਦੇਖੋ ਜੀ ਕਿਟ ਸੂਟ।
ਤੇ ਉਸ ਕਰਕੇ ਫਿਰ ਰਸੋਈ ਦਾ ਕੰਮ ਕਾਫੀ ਆਉਂਦਾ ਹੈਗਾ। ਤੇ ਠੀਕ ਹੈ ਜੀ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਅੱਗੇ ਦੀ ਅੱਗੇ, ਜਿਨ੍ਹਾਂ ਨੂੰ ਆ ਪ੍ਰੋਬਲਮ ਆਉਂਦੀ ਹੈ ਉਹਨਾਂ ਨਾਲ ਸ਼ੇਅਰ ਕਰੋ।
ਠੀਕ ਹੈ ਜੀ,
ਤੇ ਬਸ ਲਾਈਕ ਸ਼ੇਅਰ ਕਮੈਂਟ ਵਾਲਾ ਬਟਨ ਦੱਬੀ ਰੱਖੋ, ਭੋਲਾ ਜਿੰਦਾਬਾਦ ਕਰ ਦਿਓ। ਠੀਕ ਹੈ, ਓਕੇ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਧੰਨਵਾਦ।
ਠੀਕ ਹੈ ਜੀ, ਨਵੇਂ ਨੁਸਖੇ।
ਠੀਕ ਹੈ ਜੀ।